ਨਿਸ਼ਾਨ ਸਾਹਿਬ ਦੀ ਚੋਲਾ ਬਦਲਣ ਦੀ ਸੇਵਾ ਲਈ ਗਿਆ ਸਿੰਘ ਲਗਭਗ ਪੰਜ ਘੰਟਿਆਂ ਤੋਂ ਨਿਸ਼ਾਨ ਸਾਹਿਬ ਤੇ ਲਟਕਿਆ ਹੋਇਆ। ਅਬੋਹਰ ਦੇ ਪਿੰਡ gidranwali ਦੀ ਖਬਰ ਹੈ, ਜਿੱਥੇ ਗੁਰਦੁਆਰਾ ਸਾਹਿਬ ਵਿਖੇ ਨਿਸ਼ਾਨ ਸਾਹਿਬ ਦਾ ਚੋਲਾ ਬਦਲਣ ਦੀ ਇੱਕ ਸੇਵਾ ਲਈ ਇੱਕ ਸਿੰਘ ਆਇਆ, ਜੋ ਕਿ ਚੋਲਾ ਬਦਲ ਰਿਹਾ ਸੀ। ਚੋਲਾ ਬਦਲਦੇ ਸਮੇਂ ਜਿਹੜੀ ਚੈਨ ਹੁੰਦੀ ਆ, ਉਹ ਤਾਰ ਟੁੱਟਣ ਕਾਰਨ ਨਿਸ਼ਾਨ ਸਾਹਿਬ ਦੀ ਉਹ ਲਗਭਗ ਨੱਬੇ ਤੋਂ ਸੌ ਫੁੱਟ ਦਾ ਨਿਸ਼ਾਨ ਸਾਹਿਬ ਸੀ ਉੱਤੇ ਲਟਕਿਆ ਰਹਿ ਗਿਆ। ਪ੍ਰਸ਼ਾਸਨ ਵੱਲੋਂ ਪਹੁੰਚ ਕੇ ਹੁਣ ਉਹਨੂੰ ਬਚਾਉਣ ਦੇ ਲਈ ਕੋਸ਼ਿਸ਼ਾਂ ਜਿਹੜੀਆਂ ਕੀਤੀਆਂ ਜਾ ਰਹੀਆਂ ਨੇ। ਪਿੰਡ ਵਾਲੇ ਵੱਡੀ ਗਿਣਤੀ ਦੇ ਵਿੱਚ ਗੁਰਦੁਆਰਾ ਸਾਹਿਬ ਪਹੁੰਚ ਕੇ ਅਰਦਾਸਾਂ ਕਰ ਰਹੇ ਨੇ ਤਾਂ ਕਿ ਕੋਈ ਅਣਸੁਖਾਵੀਂ ਘਟਨਾ ਜਿਹੜੀ ਉਹ ਨਾ ਵਾਪਰੇ। ਜਾਲ ਜਿਹੜੇ ਵਿਛਾ ਦਿੱਤੇ ਗਏ ਨੇ, ਥੱਲੇ ਗੱਦੇ ਲਾ ਦਿੱਤੇ ਗਏ ਨੇ ਤਾਂ ਕਿ ਜੇਕਰ ਉਹ ਡਿੱਗ ਜਾਂਦਾ ਤਾਂ ਕੋਈ ਸੱਟ ਤੋਂ ਬਚਾ ਰਵੇ। ਪੁਲਿਸ ਪ੍ਰਸ਼ਾਸਨ ਵੱਲੋਂ ਪੂਰੇ ਪੁਖਤਾ ਪ੍ਰਬੰਧ ਜਿਹੜੇ ਕੀਤੇ ਗਏ ਨੇ, ਸਖਤ ਪ੍ਰਬੰਧ ਨੇ ਜਿਹੜੇ, ਸੁਰੱਖਿਆ ਦੇ ਇੰਤਜ਼ਾਮ ਨੇ ਜਿਹੜੇ ਉਹ ਸਾਰੇ ਕੀਤੇ ਗਏ ਨੇ। ਫਾਇਰ ਬ੍ਰਿਗੇਡ ਦੀਆਂ ਗੱਡੀਆਂ ਉੱਥੇ ਪਹੁੰਚ ਚੁੱਕੀਆਂ ਨੇ, ਐਂਬੂਲੈਂਸ ਉੱਥੇ ਪਹੁੰਚ ਚੁੱਕੀ ਆ, ਪੁਲਿਸ ਪ੍ਰਸ਼ਾਸਨ ਵੱਡੀ ਗਿਣਤੀ 'ਚ ਉੱਥੇ ਆ। ਢੂਲਾ ਬੰਨ੍ਹ ਕੇ ਉੱਤੇ ਨਿਸ਼ਾਨ ਸਾਹਿਬ ਤੇ ਪਹੁੰਚਿਆ ਜਾ ਰਿਹਾ ਤੇ ਉਸ ਨੂੰ ਬਚਾਉਣ ਦੀ ਜਿਹੜੀ ਕੋਸ਼ਿਸ਼ ਹੈ ਉਹ ਕੀਤੀ ਜਾ ਰਹੀ ਹੈ। ਲਗਭਗ ਤਕਰੀਬਨ ਤਕਰੀਬਨ ਪੰਜ ਘੰਟੇ ਹੋ ਚੁੱਕੇ ਨੇ ਉਸ ਨੂੰ ਨੱਬੇ ਤੋਂ ਸੌ ਫੁੱਟ ਉੱਚੇ ਨਿਸ਼ਾਨ ਸਾਹਿਬ ਤੇ ਲਟਕੇ ਨੂੰ। ਉਹ ਨਿਸ਼ਾਨ ਸਾਹਿਬ ਦਾ ਚੋਲਾ ਬਦਲਣ ਦੀ ਸੇਵਾ ਕਰ ਰਿਹਾ ਸੀ, ਤਾਰ ਟੁੱਟਣ ਕਾਰਨ ਉੱਥੇ ਹੀ ਲਟਕਿਆ ਰਹਿ ਗਿਆ। ਪਿਛਲੇ ਪੰਜ ਘੰਟਿਆਂ ਤੋਂ ਉਸ ਨੂੰ ਬਚਾਉਣ ਦੀ ਕੋਸ਼ਿਸ਼ ਹੈ ਜਿਹੜੀ ਲਗਾਤਾਰ ਪ੍ਰਸ਼ਾਸਨ ਵੱਲੋਂ ਕੀਤੀ ਜਾ ਰਹੀ ਹੈ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਸਾਫ਼ ਐਂਬੂਲੈਂਸਾਂ ਪਹੁੰਚ ਚੁੱਕੀਆਂ ਨੇ, ਫਾਇਰ ਬ੍ਰਿਗੇਡ ਦੀ ਗੱਡੀਆਂ ਆ ਚੁੱਕੀਆਂ ਨੇ, ਵੱਡੀ ਗਿਣਤੀ ਦੇ ਵਿੱਚ ਪੁਲਿਸ ਪ੍ਰਸ਼ਾਸਨ ਵੀ ਆ ਚੁੱਕਿਆ। ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਉੱਪਰ ਕਿਵੇਂ ਉਹ ਸਿੰਘ ਲਟਕਿਆ ਹੋਇਆ, ਲਗਭਗ ਨੱਬੇ ਤੋਂ ਸੌ ਫੁੱਟ ਉੱਚਾ ਨਿਸ਼ਾਨ ਸਾਹਿਬ ਹੈ, ਢੁੱਲਾ ਬੰਨਿਆ ਜਾ ਰਿਹਾ। ਤਸਵੀਰਾਂ ਵਿੱਚ ਤੁਹਾਡੇ ਸਾਹਮਣੇ ਹੈ ਕਿ ਢੁੱਲਾ ਬੰਨ੍ਹ ਕੇ ਉਸ ਨੂੰ ਬਚਾਉਣ ਦੀ ਜਿਹੜੀ ਕੋਸ਼ਿਸ਼ ਹੈ ਉਹ ਕੀਤੀ ਜਾ ਰਹੀ ਹੈ ਤੇ ਨਾਲ ਹੀ ਪਿੰਡ ਵਾਲੇ ਵੱਡੀ ਗਿਣਤੀ ਵਿੱਚ ਗੁਰਦੁਆਰਾ ਸਾਹਿਬ ਨੇ ਅਰਦਾਸਾਂ ਕਰ ਰਹੇ ਨੇ ਤਾਂ ਕਿ ਕੋਈ ਅਣਸੁਖਾਵੀਂ ਘਟਨਾ ਨਾ ਵਾਪਰੇ। ਲਗਾਤਾਰ ਤੁਸੀਂ ਤੁਹਾਡੇ ਨਾਲ ਅਸੀਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, ਤੁਸੀਂ ਸਾਡੇ ਨਾਲ ਜੁੜੇ ਰਹੋ। ਤੁਸੀਂ ਦੇਖ ਸਕਦੇ ਹੋ ਇਹ ਲਾਈਵ ਤਸਵੀਰਾਂ ਨੇ ਜਿਹੜੀਆਂ ਤੁਹਾਡੇ ਸਾਹਮਣੇ ਨੇ ਕਿ ਉਹ ਪਿਛਲੇ ਪੰਜ ਘੰਟਿਆਂ ਤੋਂ ਨਿਸ਼ਾਨ ਸਾਹਿਬ ਦੇ ਉੱਤੇ ਲਟਕਿਆ ਹੋਇਆ ਇੱਕ ਸਿੰਘ।
ਅ, ਸਾਨੂੰ ਜੀ ਸਵੇਰੇ ਕਾਲ ਆਈ ਸੀ ਫਾਇਰ ਬ੍ਰਿਗੇਡ ਦੇ ਵਿੱਚ ਕਿ ਉੱਪਰ ਮਤਲਬ ਕਿ ਅ, ਜੋ ਉੱਪਰ ਜਾਣ ਵਾਲੀ ਜੋ ਚੇਅਰ ਹੁੰਦੀ ਆ ਨਿਸ਼ਾਨ ਸਾਹਿਬ ਦੇ ਉੱਪਰ ਬੰਨਣ ਵਾਲੀ, ਉਹ ਆ ਚੁੱਕੀ ਆ ਤੇ ਜਲਦੀ ਤੋਂ ਜਲਦੀ ਪਹੁੰਚੋ। ਜਦੋਂ ਸਾਨੂੰ ਸੂਚਨਾ ਮਿਲੀ, ਅਸੀਂ ਇੱਥੇ ਪਹੁੰਚੇ ਆ ਤੇ ਹੁਣ ਰੈਸਕਿਊ ਦਾ ਕੰਮ ਚੱਲ ਰਿਹਾ ਜੀ। ਬਟ ਉਚਾਈ ਬਹੁਤ ਜ਼ਿਆਦਾ ਜੀ, ਸੌ ਫੁੱਟ ਤੋਂ ਉੱਪਰ ਉਚਾਈ ਆ, ਤਾਂ ਕਰਕੇ ਹੁਣ ਨਾ ਗੱਡੀ ਅੰਦਰ ਜਾ ਰਹੀ ਆ ਤੇ ਪੌੜੀ ਵੀ ਸਾਡੇ ਕੋਲ ਪੰਜਾਹ ਫੁੱਟ ਫੁੱਟ ਹੈ ਹੀ, ਉਹ ਉੱਪਰ ਅਸੀਂ ਲਾ ਕੇ ਉੱਪਰ ਜਾਣ ਦੀ ਕੋਸ਼ਿਸ਼ ਕੀਤੀ ਆ, ਪਰ ਜਿਹੜਾ ਨਿਸ਼ਾਨ ਸਾਹਿਬ ਦੇ ਉੱਪਰ ਹੈ ਜੀ ਉਹ ਥੋੜ੍ਹਾ ਜਿਹਾ ਮਤਲਬ ਕਿ ਜਰਜਰ ਹਾਲਤ ਦੇ ਵਿੱਚ ਹੈ, ਤਾਂ ਕਰਕੇ ਉੱਪਰ ਪੌੜੀ ਦਾ ਵਜਨ ਨਹੀਂ ਸਹਿ ਰਿਹਾ ਜੀ।
ਜੀ, ਕਿੰਨੇ ਘੰਟੇ ਹੋ ਗਏ ਲਗਭਗ ਸਰ ਇਹਨਾਂ ਨੂੰ?
ਸਾਨੂੰ ਜੀ ਲਗਭਗ ਸਾਨੂੰ ਇੱਥੇ ਆਏ ਨੂੰ ਢਾਈ ਤੋਂ ਤਿੰਨ ਘੰਟੇ ਦੇ ਨੇੜੇ ਹੋ ਚੱਲਿਆ ਜੀ। ਉਸ ਤੋਂ ਪਹਿਲਾਂ ਵੀ ਕਹਿੰਦੇ ਜੀ ਕਿ ਉੱਪਰ ਫਸੇ ਹੋਏ ਨੇ।
ਅੱਜ ਸਵੇਰੇ ਗੁਰੂ ਘਰ ਵਿੱਚ ਨਿਸ਼ਾਨ ਸਾਹਿਬ ਦਾ ਚੋਲਾ ਚੜਾਉਣ ਦੀ ਸੇਵਾ ਕਰਨ ਵਾਸਤੇ ਇੱਕ ਸਿੰਘ ਨਿਸ਼ਾਨ ਸਾਹਿਬ ਉੱਪਰ ਚੜ੍ਹਿਆ ਸੀ ਜੀ।
ਜਿਹੜੇ ਨਿਸ਼ਾਨ ਸਾਹਿਬ ਦੇ ਜਦੋਂ ਉੱਪਰ ਗਿਆ ਜੀ, ਉੱਪਰ ਪੌਣੀ ਚੋਂ ਤਾਰ ਉਤਰ ਗਈ ਜੀ, ਜਿਸ ਕਾਰਨ ਉਹ ਸਿੰਘ ਉੱਪਰ ਅੜਿਆ ਹੋਇਆ ਹੈ ਜੀ। ਪਿੰਡ ਦੀ ਸਾਧ ਸੰਗਤ ਸਾਰੀ ਮਿਲ ਕੇ ਉਹਨੂੰ ਉਤਾਰਨ ਦੀ ਕੋਸ਼ਿਸ਼ ਕਰ ਰਹੀ ਹੈ ਜੀ। ਵਾਹਿਗੁਰੂ ਕਿਰਪਾ ਕਰਨਗੇ, ਸਿੰਘ ਜਲਦੀ ਤੋਂ ਜਲਦੀ ਸਹੀ ਸਲਾਮਤ ਥੱਲੇ ਉਤਰ ਆਊਗਾ ਜੀ। ਆਰਜੀ ਪੈੜਾ ਬਣਾ ਕੇ ਉੱਪਰ ਜਾਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਜੀ। ਜਲਦੀ ਹੀ ਕਾਮਯਾਬ ਹੋ ਜਾਵਾਂਗੇ ਉਸ ਵਾਹਿਗੁਰੂ ਦੀ ਕਿਰਪਾ ਸਦਕਾ ਜੀ।
ਪ੍ਰਸ਼ਾਸਨ ਮੌਕੇ ਤੇ ਪਹੁੰਚ ਗਿਆ ਜੀ?
ਪਰ
ਨਹੀਂ ਪਹੁੰਚ ਰਿਹਾ। ਬਾਕੀ ਪਿੰਡ ਵਾਸੀ ਆਪਣੇ ਤੌਰ ਤੇ ਆਰਜੀ ਪੈੜ ਬਣਾ ਕੇ ਉਹਨੂੰ ਬੱਚੇ ਨੂੰ ਲਾਹੁਣ ਦੀ ਕੋਸ਼ਿਸ਼ ਕਰ ਰਹੇ ਆ। ਗੰਗਾ ਨਗਰ ਤੋਂ ਇੱਕ ਹੈਡਰਾ ਮੰਗਾਇਆ, ਉਹ ਰਸਤੇ 'ਚ ਆ ਰਿਹਾ।
ਜੀ, ਕਿੰਨੇ ਘੰਟੇ ਹੋ ਗਏ ਲਗਭਗ ਜੀ?
ਇਹ ਲਗਭਗ ਜੀ ਇਹਨੂੰ ਹੁਣ ਟਾਈਮ ਹੋਇਆ ਜੀ ਤਿੰਨ ਸਵਾ ਤਿੰਨ ਘੰਟਿਆਂ ਦੇ ਕਰੀਬ ਹੋ ਚੁੱਕਿਆ, ਬੱਚਾ ਉੱਪਰ ਅਟਕਿਆ ਹੋਇਆ।
ਲਗਭਗ ਜੀ ਤਿੰਨ ਘੰਟੇ ਹੋ ਚੁੱਕੇ ਨੇ ਜੀ। ਅਬੋਹਰ ਤੋਂ ਭਾਈ ਕਨ੍ਹਈਆ ਸੇਵਾ ਸੁਸਾਇਟੀ ਵਾਲੇ ਵੀ ਆਏ ਹੋਏ ਹਨ, ਉਹ ਜਾਲ ਦੀ ਸੇਵਾ ਕਰ ਰਹੇ ਨੇ, ਜਾਲ ਲੈ ਕੇ ਆਏ ਨੇ ਜੀ। ਫਾਇਰ ਬ੍ਰਿਗੇਡ ਵੀ ਅਬੋਹਰ ਤੋਂ ਪਹੁੰਚੀ ਹੋਈ ਹੈ ਜੀ, ਤੇ ਜਲਦੀ ਹੈਡਰਾ ਵੀ ਆ ਜਾਏਗਾ ਜੀ ਤੇ ਬੱਚੇ ਨੂੰ ਥੱਲੇ ਸਹੀ ਸਲਾਮਤ ਉਤਾਰ ਲਿਆ ਜਾਏਗਾ ਜੀ।
ਵਾਲੀ ਦੇ ਵਿੱਚ ਗੁਰਦੁਆਰਾ ਸਾਹਿਬ ਦੇ ਵਿੱਚ ਅੱਜ ਸਾਰੀ ਸੰਗਤ ਪਿੰਡ ਦੇ ਨੇੜੋਂ ਦੂਰੋਂ ਨੇੜੋਂ ਸਾਰੀ ਸੰਗਤਾਂ ਪਹੁੰਚੀਆਂ ਹੋਈਆਂ ਨੇ। ਇੱਕ ਬੱਚਾ ਜਿਹੜਾ ਸਵੇਰੇ ਅ, ਅਭਿਨਵ ਜਿਹੜਾ ਸਵੇਰ ਦਾ ਅ, ਨਿਸ਼ਾਨ ਸਾਹਿਬ ਤੇ ਵਿਚਾਰਾ ਅ, ਕੱਪੜਾ ਚੇਂਜ ਕਰਨ ਵਾਸਤੇ ਤੇ ਉੱਪਰ ਚੜਾਇਆ ਗਿਆ ਸੀ, ਤਾਂ ਤੇ ਨਿਸ਼ਾਨ ਸਾਹਿਬ ਦੀ ਚੇਂਜ ਕਰਨ ਕਰਕੇ ਬੱਚਾ ਉੱਪਰ ਹੈਗਾ। ਪ੍ਰਸ਼ਾਸਨ ਨੂੰ ਪੂਰੀ ਇਤਲਾਹ ਦਿੱਤੀ ਹੋਈ ਹੈ, ਡੀਸੀ ਦਫ਼ਤਰ ਨੂੰ ਵੀ ਦਫ਼ਤਰ ਵੀ, ਤੇ ਬੱਚੇ ਨੂੰ ਸੁਰੱਖਿਅਤ ਤਰੀਕੇ ਨਾਲ ਉਤਾਰਿਆ ਜਾ ਰਿਹਾ।
ਇਹ ਅੱਜ ਸਾਨੂੰ ਸੂਚਨਾ ਮਿਲੀ ਆ, ਇੱਕ ਨੌਜਵਾਨ ਮੁੰਡਾ gidranwali ਦਾ ਹੀ ਆ ਤੇ gidranwali ਗੁਰਦੁਆਰਾ ਸਾਹਿਬ ਦੇ ਉੱਤੇ ਚੋਲਾ ਸਾਹਿਬ ਬਦਲਣ ਵਾਸਤੇ ਜਿਹੜਾ ਇਹ ਪੌੜੀਆਂ ਰਾਹੀਂ ਗਿਆ ਸੀ ਉੱਪਰ, ਤੇ ਉੱਤੇ ਜਾ ਕੇ ਇਹਦੀ ਜਿਹੜੀ ਰੱਸੀ ਆ ਉਹ ਚੈਨ ਦੇ ਵਿੱਚ ਫਸ ਗਈ, ਜਿਸ ਕਰਕੇ ਤੋਂ ਚੈਨ ਜਿਹੜੀ ਉਹ ਥੱਲੇ ਨਹੀਂ ਆ ਰਹੀ ਤੇ ਜਿਹੜਾ ਬੰਦਾ ਉੱਪਰ ਫਸਿਆ ਹੋਇਆ ਤੇ ਉਹਨੂੰ ਅਸੀਂ ਹੈਡਰਾ ਮੰਗਾਇਆ ਹੋਇਆ, ਜਲਦੀ ਤੋਂ ਜਲਦੀ ਥੱਲੇ ਲਾਉਣ ਦੀ ਕੋਸ਼ਿਸ਼ ਕਰਾਂਗੇ। ਬੱਚਾ ਜਿਹੜਾ ਉਹ ਸੁਰੱਖਿਅਤ ਆ, ਕਿਸੇ ਕਿਸਮ ਦੀ ਕੋਈ ਕੋਈ ਅਣਸੁਖਾਵੀਂ ਘਟਨਾ ਨਹੀਂ ਵਾਪਰੀ।
ਕਿੰਨੇ?
ਤੇ ਦੋ ਘੰਟੇ ਤੋਂ ਉੱਪਰ ਹੈ। ਅਮ, ਅਹ, ਜਿਹੜਾ ਪੌੜੀਆਂ ਵਗੈਰਾ ਲਗਾ ਕੇ ਜਾਲ ਵਗੈਰਾ ਲਾਇਆ ਹੋਇਆ ਹੈ ਤੇ ਕਿਸੇ ਵੀ ਕਿਸਮ ਦੀ ਅਣਸੁਖਾਵੀਂ ਘਟਨਾ ਵਾਪਰਨ ਤੋਂ ਅਸੀਂ ਹਰ ਤਰ੍ਹਾਂ ਦਾ ਬਚਾਅ ਕਰਾਂਗੇ।